ਏਸ਼ੀਆ ਕੱਪ ਦੇ ਵਿੱਚ ਅੱਜ ਤੀਜਾ ਸੁਪਰ 4 ਮੈਚ ਪਾਕਿਸਤਾਨ ਤੇ ਸ਼੍ਰੀਲੰਕਾ ਦੇ ਵਿਚਾਲੇ ਖੇਡਿਆ ਜਾਵੇਗਾ। ਤੀਜੇ ਸੁਪਰ 4 ਮੈਚ ਦੇ ਵਿੱਚ ਅੱਜ ਪਾਕਿਸਤਾਨ ਤੇ ਸ਼੍ਰੀਲੰਕਾ ਆਹਮੋ ਸਾਹਮਣੇ ਹੋਣਗੇ। ਇਹ ਮੈਚ ਆਬੂ ਧਾਬੀ ਦੇ ਸ਼ੇਖ ਜਾਇਦ ਸਟੇਡੀਅਮ ਦੇ ਵਿੱਚ ਰਾਤ 8 ਵਜੇ ਸ਼ੁਰੂ ਹੋਵੇਗਾ ਅਤੇ ਟਾਸ ਸ਼ਾਮ 7:30 ਵਜੇ ਹੋਵੇਗੀ। ਤੁਹਾਨੂੰ ਦੱਸ ਦਈਏ ਕਿ ਦੋਵੇਂ ਟੀਮਾਂ ਆਪਣੇ ਆਪਣੇ ਪਹਿਲੇ ਸੁਪਰ 4 ਮੈਚ ਦੇ ਵਿੱਚ ਹਾਰ ਦਾ ਸਾਹਮਣਾ ਕਰਨਾ ਪਿਆ ਏ। ਸ਼੍ਰੀਲੰਕਾ ਤੇ ਪਾਕਿਸਤਾਨ ਦੀ ਟੀਮ ਆਪਣੇ ਪਹਿਲੇ ਸੁਪਰ 4 ਮੈਚ ਹਾਰ ਚੁੱਕੀ ਹੈ। ਪਾਕਿਸਤਾਨ ਨੂੰ ਭਾਰਤ ਨੇ ਹਰਾਇਆ ਤੇ ਸ਼੍ਰੀਲੰਕਾ ਨੂੰ ਬੰਗਲਾਦੇਸ਼ ਨੇ ਹਰਾਇਆ ਏ। ਫਾਈਨਲ ਦੀ ਦੌੜ ਦੇ ਵਿੱਚ ਬਣੇ ਰਹਿਣ ਦੇ ਲਈ ਦੋਵਾਂ ਟੀਮਾਂ ਦੇ ਲਈ ਇਹ ਮੈਚ ਜਿੱਤਣਾ ਬੇਹੱਦ ਜ਼ਰੂਰੀ ਹੈ। ਇਸ ਮੈਚ ਨੂੰ ਹਾਰਨ ਵਾਲੀ ਟੀਮ ਨੂੰ ਅਗਲਾ ਮੈਚ ਜਿੱਤਣਾ ਪਵੇਗਾ ਤੇ ਦੂਜੀਆਂ ਟੀਮਾਂ ਦੇ ਨਤੀਜਿਆਂ ਤੇ ਵੀ ਇਹ ਨਿਰਭਰ ਕਰੇਗਾ ਕਿ ਉਹ ਟੀਮ ਅਗਲੇ ਮੈਚਾਂ ਦੇ ਵਿੱਚ ਜਾਵੇਗੀ ਜਾਂ ਨਹੀਂ ਜਾਵੇਗੀ। ਇਸ ਕਰਕੇ ਇਹ ਮੈਚ ਬੇਹੱਦ ਜ਼ਰੂਰੀ ਹੋ ਜਾਂਦਾ ਹੈ। ਇਸ ਮੈਚ ਨੂੰ ਜਿਹੜੀ ਵੀ ਟੀਮ ਜਿੱਤੇਗੀ, ਉਸ ਦਾ ਅਗਲੇ ਮੈਚਾਂ ਦੇ ਵਿੱਚ ਖੇਡਣ ਦੀ ਸੰਭਾਵਨਾ ਵੱਧ ਜਾਵੇਗੀ। ਭਾਰਤ ਸੁਪਰ 4 ਪੁਆਇੰਟ ਟੇਬਲ ਦੇ ਉੱਤੇ ਸਭ ਤੋਂ ਉੱਪਰਲੇ ਸਿਖਰ ਤੇ ਪਹੁੰਚ ਗਿਆ ਹੈ। ਭਾਰਤ ਅਤੇ ਬੰਗਲਾਦੇਸ਼ ਦੇ ਸੁਪਰ 4 ਪੁਆਇੰਟ ਟੇਬਲ ਦੇ ਵਿੱਚ 2-2 ਅੰਕ ਨੇ। ਬਿਹਤਰ ਰਨ ਰੇਟ ਕਾਰਨ ਟੀਮ ਇੰਡੀਆ ਪੁਆਇੰਟ ਟੇਬਲ ਦੇ ਉੱਤੇ ਸਭ ਤੋਂ ਸਿਖਰਲੇ ਪੱਧਰ ਤੇ ਪਹੁੰਚ ਗਈ ਹੈ। ਸ਼੍ਰੀਲੰਕਾ ਤੇ ਪਾਕਿਸਤਾਨ ਤੀਜੇ ਤੇ ਚੌਥੇ ਸਥਾਨ ਤੇ ਨੇ। ਅੱਜ ਦਾ ਮੈਚ ਜਿੱਤਣ ਵਾਲੀ ਟੀਮ ਦੇ ਕੋਲ ਬਿਹਤਰ ਦੌੜਾਂ ਅਤੇ ਨੰਬਰ 1 ਤੇ ਆਉਣ ਦਾ ਮੌਕਾ ਹੈ। ਸੋ ਇਹ ਬੇਹੱਦ ਮਹੱਤਵਪੂਰਨ ਮੈਚ ਹੈ ਦੋਵੇਂ ਟੀਮਾਂ ਦੇ ਲਈ, ਕਿਉਂਕਿ ਦੋਵੇਂ ਟੀਮਾਂ ਸੁਪਰ 4 ਦੇ ਵਿੱਚ ਆਪਣਾ ਇੱਕ ਇੱਕ ਮੈਚ ਹਾਰ ਚੁੱਕੀਆਂ ਨੇ ਅਤੇ ਜੋ ਵੀ ਟੀਮ ਅਗਲੇ ਮੈਚਾਂ ਦੇ ਵਿੱਚ ਖੇਡਣਾ ਚਾਹੁੰਦੀ ਹੈ ਜਾਂ ਇਸ ਟਰਾਫੀ ਦੇ ਉੱਤੇ ਕਬਜ਼ਾ ਕਰਨੀ ਚਾਹੁੰਦੀ ਹੈ, ਉਸ ਟੀਮ ਦੇ ਲਈ ਇਸ ਮੈਚ ਨੂੰ ਜਿੱਤਣਾ ਬੇਹੱਦ ਜ਼ਰੂਰੀ ਹੋਵੇਗਾ। ਸੋ ਆਬੂ ਧਾਬੀ ਦੇ ਸ਼ੇਖ ਜ਼ਾਇਦ ਸਟੇਡੀਅਮ ਦੇ ਵਿੱਚ ਰਾਤ 8 ਵਜੇ ਇਹ ਮੈਚ ਸ਼ੁਰੂ ਹੋਵੇਗਾ ਅਤੇ ਇਸ ਮੈਚ ਦੇ ਲਈ ਟਾਸ 7:30 ਵਜੇ ਹੋਵੇਗੀ। ਇਸ ਮੈਚ ਦੇ ਵਿੱਚ ਸਟੇਡੀਅਮ ਪੂਰੀ ਤਰ੍ਹਾਂ ਦੇ ਨਾਲ ਖਚਾਖਚ ਭਰੇ ਰਹਿਣ ਦੀ ਉਮੀਦ ਹੈ, ਕਿਉਂਕਿ ਸ਼੍ਰੀਲੰਕਾ ਅਤੇ ਪਾਕਿਸਤਾਨ ਦੋਹਾਂ ਮੁਲਕਾਂ ਦੇ ਬਾਸ਼ਿੰਦੇ ਵੱਡੀ ਗਿਣਤੀ ਦੇ ਵਿੱਚ ਆਬੂ ਧਾਬੀ ਦੇ ਵਿੱਚ ਮੌਜੂਦ ਨੇ ਅਤੇ ਉਮੀਦ ਕੀਤੀ ਜਾ ਰਹੀ ਹੈ ਕਿ ਦੋਹਾਂ ਟੀਮਾਂ ਨੂੰ ਵੱਡੇ ਪੱਧਰ ਤੇ ਸਮਰਥਨ ਦੇਖਣ ਨੂੰ ਮਿਲੇਗਾ। ਹੁਣ ਦੇਖਣਾ ਇਹ ਹੋਵੇਗਾ ਕਿ ਇਸ ਮੈਚ ਨੂੰ ਜਿੱਤਣ ਤੋਂ ਬਾਅਦ ਅਗਲੇ ਪੜਾਅ ਦੇ ਵਿੱਚ ਕਿਹੜੀ ਟੀਮ ਜਾਂਦੀ ਹੈ, ਪਾਕਿਸਤਾਨ ਦੀ ਟੀਮ ਇਸ ਮੈਚ ਨੂੰ ਜਿੱਤਦੀ ਹੈ ਜਾਂ ਫਿਰ ਸ਼੍ਰੀਲੰਕਾ ਦੀ ਟੀਮ ਵੱਲੋਂ ਇਹ ਮੈਚ ਜਿੱਤਿਆ ਜਾਂਦਾ ਹੈ। ਸੋ ਸਟੇਡੀਅਮ ਦੇ ਵਿੱਚ ਵੀ ਅਤੇ ਟੈਲੀਵਿਜ਼ਨ ਤੇ ਵੀ ਇਸ ਮੈਚ ਨੂੰ ਦੇਖਣ ਵਾਲੇ ਦਰਸ਼ਕਾਂ ਦਾ ਬੇਸਬਰੀ ਦੇ ਨਾਲ ਅੱਜ ਇਸ ਮੈਚ ਦਾ ਇੰਤਜ਼ਾਰ ਦਰਸ਼ਕਾਂ ਨੂੰ ਰਹੇਗਾ।